ਬਸੀ ਦੇ ਪਿੰਡ ਬੈਰਮਾਜਰਾ ਦੇ ਵਸਨੀਕ 32 ਸਾਲਾ ਮਲਕੀਤ ਨੂੰ ਡੇਰਾਬੱਸੀ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸਦੇ ਹੱਥ ਦੀ ਸਰਜਰੀ ਹੋਈ। ਇਸ ਤੋਂ ਬਾਅਦ ਉਸਦੀ ਹਾਲਤ ਵਿਗੜੀ। ਉਸ ਨੂੰ ਚੰਡੀਗੜ੍ਹ ਦੇ ਸੈਕਟਰ 32 ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਡੇਰਾਬੱਸੀ ਹਸਪਤਾਲ ਦੇ ਡਾਕਟਰਾਂ ਤੇ ਇਲਜ਼ਾਮ ਲਗਾਏ ਨੇ ਤੇ ਕਿਹਾ ਕਿ ਮਲਕੀਤ ਦੀ ਮੌਤ ਡਾਕਟਰਾਂ ਦੀ ਲਾਪਰਵਾਹੀ ਦੇ ਕਰਕੇ ਹੋਈ ਹੈ ਤੇ ਆਪਰੇਸ਼ਨ ਕਰਨ ਵਾਲੇ ਡਾਕਟਰ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰ ਲਾਲੜੂ ਦੇ ਲੇਹੜੀ ਚੌਂਕੀ ਤੇ ਇਕੱਠਾ ਹੋਏ ਤੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਹੁਣ ਜਾਂਚ ਆਰੰਭ ਦਿੱਤੀ ਗਈ ਹੈ।
ਬੰਦਾ ਘਰੋਂ ਡਿੱਗ ਗਿਆ, ਮਤਲਬ ਕੋਠੇ ਤੋਂ ਡਿੱਗ ਗਿਆ ਸੀ ਤੇ ਉਸ ਤੋਂ ਬਾਅਦ ਇਹਨੂੰ ਹਸਪੀਟਲਾਈਜ਼ ਕਰਾਇਆ ਗਿਆ ਸੀ ਇਹਦੇ ਪਰਿਵਾਰ ਵੱਲੋਂ। ਤੇ ਅੱਜ ਮਾਰਨਿੰਗ 'ਚ ਸਾਨੂੰ ਰੁਕਾ ਆਇਆ ਜੀ ਹਸਪੀਟਲ ਵੱਲੋਂ ਕਿ ਇਹਦੀ ਡੈਥ ਹੋ ਗਈ ਹੈ ਤੇ ਇਹਦੀ ਇੱਕ ਸਰਜਰੀ ਸੀਗੀ ਜਿਸ ਕਰਕੇ ਇਹ ਹਸਪੀਟਲਾਈਜ਼ ਸੀਗਾ। ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਸਰਜਰੀ ਦੇ ਪਤਾ ਨਹੀਂ ਕੀ ਰੀਜ਼ਨਸ ਰਹੇ ਨੇ ਕਿ ਮਤਲਬ ਇਹਨੂੰ ਇੱਕਦਮ ਕਿਉਂ ਡੈਥ ਹੋਈ ਹੈ, ਉਹ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਹਲੇ ਫਿਲਹਾਲ ਮਾਮਲੇ ਨੂੰ। ਬਟ ਇਹਦਾ ਆਪਾਂ ਇਹਦੇ ਪਰਿਵਾਰ ਨੂੰ ਇਹ ਕਿਹਾ ਹੈ ਕਿ ਆਪਾਂ ਇਹਦਾ ਕਿਉਂਕਿ ਇੱਕ ਪ੍ਰੋਪਰ ਪ੍ਰੋਸੀਜਰ ਹੁੰਦਾ ਜਿਹਨੂੰ ਫੋਲੋ ਕਰਨਾ ਪੈਂਦਾ, ਤੇ ਆਪਾਂ ਇਹਦੀ 174 ਦੀ ਕਾਰਵਾਈ ਕਰਵਾਵਾਂਗੇ। ਉਸ ਤੋਂ ਬਾਅਦ ਜੋ ਵੀ ਵਿਸਰੇ ਦੀ ਰਿਪੋਰਟ ਆਊਗੀ, ਉਹਦੇ ਅਕੋਰਡਿੰਗਲੀ ਆਪਾਂ ਇਸ ਚੀਜ਼ ਨੂੰ ਅੱਗੇ ਕੈਰੀ ਔਨ ਕਰਾਂਗੇ।
ਸਾਡੇ 'ਚ ਦੇਖੋ, ਬਹੁਤ ਸਾਡੇ ਘਰ ਰੋਟੀਆਂ ਨਹੀਂ ਪੱਕ ਰਹੀਆਂ ਅੱਜ। ਧਰਨੇ ਵੀ ਅਸੀਂ ਤਾਂ ਇਹ ਆ ਵੀ ਪਰਿਵਾਰ ਦੇ ਕੋਲ ਸਾਰੇ ਬੈਠੇ, ਸਾਰੇ ਇਕਜੁੱਟ ਹੋ ਕੇ ਆਪਾਂ ਤਾਂ ਇਹੀ ਮੰਗ ਕਰਦੇ ਆ ਵੀ ਵੱਧ ਤੋਂ ਵੱਧ ਮੰਨ ਲਓ ਇਹ ਆਪਣੀ ਜਿਹੜੀ ਵੀਡੀਓ ਹੈ ਇਹਨੂੰ ਸ਼ੇਅਰ ਕਰੋ ਤਾਂ ਕਿ ਇਹ ਜੋ ਡਾਕਟਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ।
ਤੇ ਬਾਅਦ ਚ ਉਹੀ ਸਾਰਾ ਸਟਾਫ ਉਹਨਾਂ ਨੂੰ ਲੈ ਕੇ ਐਸਐਮ ਪਲੱਸ ਜੋ ਵੀ ਸਟਾਫ ਜੋ ਵੀ ਸੀਗੇ, ਉਹ ਨਾਲ ਦੀ ਨਾਲ ਇਹਦੇ ਬੱਤੀ ਗਏ ਆ ਜੀ। ਉੱਥੇ ਜਾ ਕੇ ਐਡਮਿਟ ਹੋਇਆ ਜੀ। ਹੁਣ ਕਈ ਦਿਨ ਉੱਥੇ ਆਈਸੀਯੂ 'ਚ ਰਹਿਣ ਤੋਂ ਬਾਅਦ ਡੈਥ ਹੋ ਗਈ ਹੈ ਜੀ। ਤੇ ਰੀਜ਼ਨ ਆਹ ਦੱਸਿਆ ਜਾ ਰਿਹਾ ਹੈ ਜੀ ਕਿ ਅਖੇ ਜੀ ਉਹ ਡਰਿੰਕ ਕਰਦਾ ਸੀਗਾ ਜਾਂ ਪਲੰਬਰ ਸੀਗਾ ਜੀ। ਬਟ ਅਸੀਂ ਨਹੀਂ ਮੰਨ ਸਕਦੇ ਇਸ ਗੱਲ ਨੂੰ ਜੀ ਉਹ ਡਰਿੰਕ ਵਗੈਰਾ, ਕਿਉਂਕਿ ਉਹ ਆਹ ਸਾਰਾ ਇਲਾਕਾ ਖੜਿਆ ਜੀ। ਕੋਈ ਕਹਿ ਦੇ ਵੀ ਉਹ ਨਸ਼ਾ ਕਰਦਾ, ਉਹ ਕਦੇ ਨਸ਼ਾ ਨਹੀਂ ਕਰਦਾ।